ਹਾਂਜੀ, ਸਰਦਾਰ ਕਰਨੈਲ ਸਿੰਘ ਜੀ ਰਠੌਰ ਸਾਹਿਬ, ਅ, ਅੱਜ ਜਿਹੜੀ ਤੁਹਾਡੀ ਆ ਮੀਟਿੰਗ ਹੋਈ ਤੁਹਾਡੇ ਮੁੱਖ ਦਫ਼ਤਰ ਦੇ ਵਿੱਚ, ਇਹਦੇ ਅ, ਇਹਦਾ ਏਜੰਡਾ ਕੀ ਸੀਗਾ ਜੀ? ਇਹਦਾ ਕੀ ਗੱਲਬਾਤ ਤੁਹਾਡੀ ਅੱਜ ਹੋਈ ਆ? ਅ, ਆਪਣੇ ਮੀਟਿੰਗ ਤੁਸੀਂ ਕੀਤੀ ਆ ਵਰਕਰਾਂ ਦੇ ਨਾਲ, ਤੁਹਾਡਾ ਕੀ ਇਹਦੇ ਵਿੱਚ ਏਜੰਡਾ ਤੇ ਮਤਾ ਕੀ ਪਾਸ ਹੋਇਆ ਜੀ?
ਬਹੁਤ ਹੀ ਵਧੀਆ ਕੁਐਸਚਨ ਤੁਸੀਂ ਡਾਕਟਰ ਸਾਹਿਬ ਕੀਤਾ। ਸਭ ਤੋਂ ਪਹਿਲਾਂ ਤੇ ਸਾਧ ਸੰਗਤ ਦੇ ਨੋਟਿਸ ਵਿੱਚ ਲਿਆਵਾਂ, ਦਾਸ ਦਾ ਨਾਮ ਸਰਦਾਰ ਕਰਨੈਲ ਸਿੰਘ ਰਠੌੜ ਔਰ ਮੁੱਖ ਸੇਵਾਦਾਰ ਸ਼੍ਰੋਮਣੀ ਅਕਾਲੀ ਦੱਲ ਬਾਬਾ ਬਚਿੱਤਰ ਸਿੰਘ, ਜੋ ਪੰਜਾਬ, ਪੰਜਾਬੀਅਤ ਤੇ ਸਿੱਖ ਕੌਮ ਦੀ ਸਾਂਝੀ ਪਾਰਟੀ ਹੈ। ਸੋ ਇਸ ਟਾਈਮ ਪੂਰੇ ਦੇਸ਼ ਵਿੱਚ ਲੋਕ ਸਭਾ ਦੇ ਇਲੈਕਸ਼ਨ ਹੋ ਰਹੇ ਨੇ, ਆਪਾਂ ਸਾਰੇ ਹੀ ਭਲੀ ਭਾਂਤ ਵਾਕਫ ਹਾਂ। ਔਰ ਪੰਜਾਬ ਦੇ ਵਿੱਚ ਆਪਣੇ ਜੋ ਤੇਰਾਂ ਲੋਕ ਸਭਾ ਦੀਆਂ ਸੀਟਾਂ ਨੇ, ਸ਼੍ਰੋਮਣੀ ਅਕਾਲੀ ਦੱਲ ਬਾਬਾ ਬਚਿੱਤਰ ਸਿੰਘ ਪੰਜਾਬ, ਪੰਜਾਬੀਅਤ ਤੇ ਸਿੱਖ ਕੌਮ ਦੀ ਸੇਵਾ ਕਰਦਾ ਹੋਇਆ ਆਪਣੀਆਂ ਤੇਰਾਂ ਸੀਟਾਂ ਦੇ ਉਮੀਦਵਾਰ ਖੜ੍ਹੇ ਕਰੇਗਾ। ਸਾਡੀ ਪਾਰਟੀ ਨੇ ਚਾਰ ਉਮੀਦਵਾਰ ਲਗਭਗ ਅਨਾਉਂਸ ਕਰ ਦਿੱਤੇ ਨੇ ਔਰ ਜਿਹੜੇ ਬਾਕੀ ਦੇ ਰਹਿੰਦੇ ਨੇ, ਉਹ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਨ ਦੇ ਬਾਅਦ ਬਾਕੀ ਦੇ ਜਿਹੜੇ ਉਮੀਦਵਾਰ ਨੇ, ਉਹ ਵੀ ਅਨਾਉਂਸ ਕਰ ਦਿੱਤੇ ਜਾਣਗੇ। ਸੋ ਸਾਡੀ ਪਾਰਟੀ ਪੰਜਾਬ, ਪੰਜਾਬੀਅਤ ਤੇ ਸਿੱਖ ਕੌਮ ਦੀ ਸੇਵਾ ਲਈ ਚੌਵੀ ਘੰਟੇ ਕੰਮ ਕਰੇਗੀ। ਪੰਜਾਬ ਨੂੰ ਸੁੰਦਰ ਬਣਾਉਣ ਵਿੱਚ, ਪੰਜਾਬੀਅਤ ਨੂੰ ਉੱਚਾ ਚੁੱਕਣ ਵਿੱਚ, ਸਿੱਖ ਕੌਮ ਨੂੰ ਉੱਚਾ ਚੁੱਕਣ ਵਿੱਚ, ਸਿੱਖ ਕੌਮ ਵਿੱਚ ਸਾਰਿਆਂ ਨੂੰ ਬਰਾਬਰਤਾ ਦੇਣ ਵਿੱਚ, ਸੋ ਇਨਸਾਨੀਅਤ ਨੂੰ ਸਾਹਮਣੇ ਰੱਖ ਕੇ ਜੋ ਸਾਡੀ ਪਾਰਟੀ ਹੈ, ਉਹ ਨੀਤੀਆਂ ਬਣਾਏਗੀ ਔਰ ਪੰਜਾਬ, ਪੰਜਾਬੀਅਤ ਤੇ ਸਿੱਖ ਕੌਮ ਦੀ ਸੇਵਾ ਕਰੇਗੀ।
ਤੁਸੀਂ ਲੁਧਿਆਣੇ ਤੋਂ ਇਲੈਕਸ਼ਨ ਲੜ ਰਹੇ ਹੋ ਜੀ?
ਹਾਂਜੀ ਡਾਕਟਰ ਸਾਹਿਬ ਜੀ, ਦਾਸ ਨੂੰ ਸਾਰੀ ਪਾਰਟੀ ਨੇ ਆਸ਼ੀਰਵਾਦ ਦਿੱਤਾ ਕਿ ਮੈਂ ਲੁਧਿਆਣੇ ਤੋਂ ਸ਼੍ਰੋਮਣੀ ਅਕਾਲੀ ਦੱਲ ਬਾਬਾ ਬਚਿੱਤਰ ਸਿੰਘ ਦਾ ਜੋ ਸੇਵਾਦਾਰ ਬਣ ਕੇ ਇੱਥੋਂ ਮੈਂਬਰ ਪਾਰਲੀਮੈਂਟ ਦਾ ਚੋਣ ਲੜਾਂ। ਸੋ ਸਾਰੀ ਸੰਗਤ ਦਾ ਜੋ ਫਤਵਾ ਉਹਨੂੰ ਸਵੀਕਾਰ ਕਰਦੇ ਹੋਏ ਦਾਸ ਨੇ ਵੀ ਸਵੀਕਾਰ ਕੀਤਾ ਕਿ ਅਗਰ ਸਾਰੀ ਸੰਗਤ ਮੈਨੂੰ ਆਸ਼ੀਰਵਾਦ ਦੇਗੀ ਤੇ ਮੈਂ ਪੰਜਾਬ, ਪੰਜਾਬੀਅਤ ਤੇ ਸਿੱਖ ਕੌਮ ਦੀ ਸੇਵਾ 'ਚ ਪੂਰੀ ਤਰ੍ਹਾਂ ਖਰਾ ਉਤਰਾਂਗਾ। ਸੋ ਮੈਂ ਇਹਨਾਂ ਸਾਰਿਆਂ ਦੇ ਪ੍ਰਵਾਨਗੀ ਨੂੰ ਮਨਜ਼ੂਰ ਕਰਦਿਆਂ ਲੁਧਿਆਣੇ ਤੋਂ ਲੋਕ ਸਭਾ ਦਾ ਜਿਹੜਾ ਉਹ ਉਮੀਦਵਾਰ ਵਜੋਂ ਸੇਵਾ ਕਰਾਂਗਾ।
ਤੁਹਾਡੇ ਮੇਨ ਮੇਨ ਏਜੰਡੇ ਕੀ ਰਹੂਗੇ ਕਿ ਪਾਰਟੀ ਜਦੋਂ ਤੁਹਾਡੀ ਹੋਂਦ 'ਚ ਆਉਂਦੀ ਆ ਤਾਂ ਤੁਸੀਂ ਕਿਹੜੇ ਜਿਹੜੇ ਮੇਨ ਕੰਮ ਆ, ਤੁਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਨਾ ਚਾਹੋਗੇ?
ਅਸੀਂ ਪਹਿਲ ਦੇ ਆਧਾਰ ਤੇ ਡਾਕਟਰ ਸਾਹਿਬ ਜੀ, ਇੱਕ ਤਾਂ ਅਸੀਂ ਦੇਸ਼ ਦਾ ਜਿਹੜਾ ਉਹ ਮਜ਼ਦੂਰ ਨੂੰ ਮਜ਼ਬੂਤ ਕਰਾਂਗੇ। ਸਾਡੀ ਪਾਰਟੀ ਜਦੋਂ ਪਾਵਰ 'ਚ ਆਊਗੀ, ਫਿਲਹਾਲ ਸਾਡੇ ਦੇਸ਼ ਦਾ ਸਾਡੀ ਪਾਰਟੀ ਦੇ ਹਿਸਾਬ ਨਾਲ ਮਜ਼ਦੂਰ ਮਜ਼ਬੂਤ ਨਹੀਂ ਹੈ, ਨਾ ਹੀ ਕਿਸਾਨ ਮਜ਼ਬੂਤ ਹੈ। ਸੋ ਸਾਡੀ ਪਾਰਟੀ ਮਜ਼ਦੂਰ ਨੂੰ ਮਜ਼ਬੂਤ ਕਰੇਗੀ, ਕਿਸਾਨ ਨੂੰ ਮਜ਼ਬੂਤ ਕਰੇਗੀ। ਸੋ ਪੰਜਾਬ ਨੂੰ ਸਾਫ਼ ਸੁਥਰਾ ਬਣਾਉਣ ਦੇ ਵਿੱਚ ਅਹਿਮ ਰੋਲ ਅਦਾ ਕਰੇਗੀ ਕਿ ਪੰਜਾਬ 'ਚ ਕੋਈ ਗੰਦਗੀ ਹੋਣੀ ਗੰਦਗੀ ਨਹੀਂ ਹੋਣੀ ਚਾਹੀਦੀ, ਹਰ ਤਰ੍ਹਾਂ ਪੰਜਾਬ ਸਾਫ਼ ਸੁਥਰਾ ਚਮਕਦਾ ਚਮਕਾ ਮਾਰਦਾ ਦਿਖਾਈ ਦੇਵੇ, ਉਹਦੇ ਉੱਤੇ ਆਪਣਾ ਫੋਕਸ ਰੱਖੇਗੀ। ਅਤੇ ਪੰਜਾਬ ਦੇ ਵਿੱਚ ਜਿਹੜੀ ਇੰਡਸਟਰੀ ਹੈ, ਉਹਨੂੰ ਵੱਧ ਤੋਂ ਵੱਧ ਮਤਲਬ ਪ੍ਰਫੁੱਲਤ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਰਵਾਂਗੇ ਕਿ ਉੱਥੋਂ ਵੱਧ ਤੋਂ ਵੱਧ ਕਾਰਖਾਨੇ ਰਾਤ ਦਿਨ ਚੱਲਣ, ਉੱਥੇ ਗਰੀਬ ਲੋਕਾਂ ਨੂੰ ਰੱਜ ਕੇ ਕੰਮ ਮਿਲੇ, ਰੱਜ ਕੇ ਉਹਨਾਂ ਕੋਲ ਪੈਸੇ ਆਉਣ, ਰੱਜ ਕੇ ਉਹਨਾਂ ਦੇ ਘਰ ਰੋਟੀ ਆਵੇ, ਉਹਨਾਂ ਦੇ ਚਿਹਰਿਆਂ 'ਤੇ ਚਮਕ ਹੋਏ। ਸੋ ਇਸ ਤਰ੍ਹਾਂ ਪੰਜਾਬ ਉਦਯੋਗ ਨੂੰ ਵੀ ਅਸੀਂ ਵੱਡੇ ਪੱਧਰ ਦੇ ਉੱਤੇ ਜਿਹੜਾ ਉਹ ਕੋਸ਼ਿਸ਼ ਕਰਾਂਗੇ ਕਿ ਇਹ ਚੜ੍ਹਦੀ ਕਲਾ ਵਾਲੇ ਪਾਸੇ ਜਾਏ, ਤਾਂ ਕਿ ਪੰਜਾਬ ਦੀ ਪਿਕਚਰ ਨੂੰ ਆਪਾਂ ਹੋਰ ਸੁੰਦਰ ਅਤੇ ਸੋਹਣਾ ਬਣਾ ਸਕੀਏ। ਅਤੇ ਕਿਸਾਨ ਜਿਹੜੇ ਨੇ ਸਾਡੇ, ਉਹਨਾਂ ਦੇ ਕਈ ਮਸਲੇ ਨੇ, ਕਈ ਉਹਨਾਂ ਨੂੰ ਪ੍ਰੋਬਲਮਾਂ ਨੇ, ਕਈ ਪਰੇਸ਼ਾਨੀਆਂ ਨੇ। ਸਾਡੀ ਪਾਰਟੀ ਪਾਵਰ 'ਚ ਆਏਗੀ ਤਾਂ ਅਸੀਂ ਕਿਸਾਨ ਵੀਰਾਂ ਲਈ ਪੂਰੀ ਤਰ੍ਹਾਂ ਬੁਲੰਦ ਆਵਾਜ਼ ਉਠਾਵਾਂਗੇ ਔਰ ਕੰਗ ਆਪਣੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਦੇ ਹੱਕ ਜਿਹੜੇ ਬਣਦੇ ਹੱਕ ਨੇ, ਉਹਨਾਂ ਨੂੰ ਦਿਵਾਉਣ ਵਿੱਚ ਪੂਰੀ ਤਰ੍ਹਾਂ ਆਵਾਜ਼ ਬੁਲੰਦ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦੱਲ ਦਾ ਤਾਂ ਇਹ ਕਹਿਣਾ ਕਿ ਜੇ ਪੰਜਾਬ ਦੀ ਜਿਹੜੀ ਮਾਂ ਪਾਰਟੀ ਆ, ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦੱਲ ਬਾਦਲ ਹੈਗੀ ਆ, ਔਰ ਅਗਰ ਪੰਜਾਬ ਨੂੰ ਕਿਸੇ ਚੰਗੀ ਪੱਧਰ ਤੇ ਲੈ ਕੇ ਜਾ ਸਕਦੀ ਹੈ, ਜੋ ਪੰਜਾਬ ਦੀ ਬਾਰੇ ਸੋਚ ਰੱਖਦੀ ਹੈ, ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦੱਲ ਬਾਬਾ ਬਚਿੱਤਰ ਸਿੰਘ ਤੋਂ ਇਲਾਵਾ ਉਹ ਕਹਿੰਦੇ ਕਿ ਸਾਡੀ ਵੀ ਪਾਰਟੀ ਆ ਸ਼੍ਰੋਮਣੀ ਅਕਾਲੀ ਦੱਲ ਬਾਦਲ, ਇਹ ਸੁਖਬੀਰ ਬਾਦਲ ਦਾ ਕਹਿਣਾ ਜੀ। ਤੁਸੀਂ
ਸ਼੍ਰੋਮਣੀ ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦੱਲ ਬਾਬਾ ਬਚਿੱਤਰ ਸਿੰਘ ਇਸ ਵਿਚਾਰਧਾਰਾ ਨਾਲ ਸਹਿਮਤ ਨਹੀਂ ਹੈ। ਉਹਦੇ ਸਹਿਮਤ ਨਾ ਹੋਣ ਦਾ ਵੱਡਾ ਕਾਰਨ ਹੈ ਕਿ ਬਰਾਬਰਤਾ ਨਹੀਂ ਮਿਲਦੀ। ਇਸ ਬਰਾਬਰਤਾ ਇਹ ਹੁੰਦੀ ਹੈ ਕਿ ਜਿੱਦਾਂ ਹੀ ਸਮਾਜ ਦੇ ਵਿੱਚ ਸਾਰਿਆਂ ਸਮਾਜਾਂ ਨੇ ਮਹਾਰਾਜ ਦੇ ਮਿਸ਼ਨ ਦੇ ਵਿੱਚ ਕੁਰਬਾਨੀਆਂ ਦਿੱਤੀਆਂ, ਤੇ ਚਾਹੀਦਾ ਤਾਂ ਇਹ ਹੈ ਕਿ ਆਪਾਂ ਕੁਰਬਾਨੀਆਂ ਦੇ ਆਧਾਰ 'ਤੇ ਪਰਸੈਂਟੇਜ ਕੱਢ ਕੇ ਸਾਰਿਆਂ ਭਾਈਚਾਰਿਆਂ ਨੂੰ ਬਰਾਬਰ ਦੀਆਂ ਟਿਕਟਾਂ ਵੰਡੀਏ, ਬਰਾਬਰ ਦੇ ਹੱਕ ਦੇਈਏ, ਬਰਾਬਰ 'ਤੇ ਉਹਨਾਂ ਦੇ ਸਮਾਜਾਂ ਦੀ ਤਰੱਕੀ ਹੋ ਸਕੇ, ਉਹਨਾਂ ਦੀ ਆਵਾਜ਼ ਬੁਲੰਦ ਕਰੀਏ।
ਬਰਾਬਰਤਾ ਕਾਹਦੀ ਹੈ ਜੀ?
ਜਦਕਿ ਇੱਦਾਂ ਨਹੀਂ ਹੁੰਦਾ। ਸ਼੍ਰੋਮਣੀ ਅਕਾਲੀ ਦੱਲ ਜੋ ਪਹਿਲਾਂ ਚੱਲਦੀ ਪਈ ਹੈ ਜਾਂ ਚੱਲੀ ਆ ਰਹੀ ਹੈ, ਉਹ ਮਤਲਬ ਲੈ ਦੇ ਕੇ ਜਿਹੜਾ ਉਹਨਾਂ ਦਾ ਮਤਰੇਈ ਮਾਂ ਵਾਲਾ ਸਲੂਕ ਹੈ ਅਤੇ ਅੰਨ੍ਹਾ ਵੰਡੇ ਸੀਰਨੀਆਂ ਮੁੜ ਮੁੜ ਆਪਣਿਆਂ ਨੂੰ ਵਾਲੀ ਜਿਹੜਾ ਉਹਨਾਂ ਦਾ ਇਹ ਰਵੱਈਆ ਹੈ, ਸ਼੍ਰੋਮਣੀ ਅਕਾਲੀ ਦੱਲ ਬਾਬਾ ਬਚਿੱਤਰ ਸਿੰਘ ਇਸ ਰਵੱਈਏ ਦੇ ਖਿਲਾਫ ਹੈ ਔਰ ਇਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦੱਲ ਦੀ ਜਿਹੜੀ ਸੋਚ ਨਾਲ ਸਹਿਮਤ ਨਹੀਂ ਆ, ਕਿਉਂਕਿ ਉਹ ਬਰਾਬਰਤਾ ਵਾਲੀ ਸੋਚ ਨਹੀਂ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦੱਲ ਬਾਬਾ ਬਚਿੱਤਰ ਸਿੰਘ ਜੋ ਸ਼ਹੀਦਾਂ ਦੀ ਪਾਰਟੀ ਹੈ, ਇਸ ਕਲਯੁੱਗ ਦੇ ਵਿੱਚ ਸੰਸਾਰੀ ਆਦਮੀਆਂ ਦੀ ਪਾਰਟੀ ਨਾ ਹੋ ਕੇ ਸ਼ਹੀਦਾਂ ਦੀ ਪਾਰਟੀ ਹੈ, ਜਿਹੜੀ ਸਾਰਿਆਂ ਨੂੰ ਗੁਰੂ ਨਾਨਕ ਸਾਹਿਬ ਦੇ ਵਿਖਾਏ ਰਸਤਿਆਂ 'ਤੇ ਚੱਲ ਕੇ ਸਰਬੱਤ ਦੇ ਭਲੇ ਵਾਲੀ ਨੀਤੀ ਨਾਲ ਕੰਮ ਕਰਕੇ ਅਤੇ ਸਾਰਿਆਂ ਸਮਾਜਾਂ ਨੂੰ ਹੱਸਦਾ ਹੋਇਆ ਅਤੇ ਖੁਸ਼ਹਾਲ ਦੇਖਣਾ ਚਾਹੁੰਦੀ ਹੈ।